ਠੱਗੀਆਂ ਸਮੇਂ-ਸਮੇਂ ਤੇ ਲੋਕ ਲੋਕਾਂ ਦੇ ਨਾਲ ਮਾਰਦੇ ਨੇ, ਪਰ ਜੇ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਜ਼ਿਆਦਾਤਰ ਆਨਲਾਈਨ ਠੱਗੀਆਂ ਮਾਰੀਆਂ ਜਾਂਦੀਆਂ ਨੇ। ਤੇ ਅੱਜ ਜਿਹੜੀ ਤੁਹਾਨੂੰ ਮੈਂ ਸੱਚੀ ਘਟਨਾ ਸੁਣਾਉਣ ਜਾ ਰਿਹਾ, ਇਸ ਨਾਲ ਦੀਆਂ ਠੱਗੀਆਂ ਵੀ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਹੁੰਦੀਆਂ ਨੇ। ਠੱਗੀ ਬੰਦੇ ਦੇ ਨਾਲ ਉਦੋਂ ਵੱਜਦੀ ਹੈ ਜਦੋਂ ਬੰਦਾ ਲਾਲਚ ਦੇ ਵਿੱਚ ਆ ਜਾਵੇ ਜਾਂ ਜ਼ਿਆਦਾ ਡਰਾਇਆ ਜਾਵੇ। ਇਸ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਔਰਤ ਬਾਜ਼ਾਰ ਦੇ ਵਿੱਚ ਜਾ ਰਹੀ ਸੀ ਜੋ ਕਿ ਨਵੀਂ ਵਿਆਹੀ ਲੱਗ ਰਹੀ ਸੀ। ਉਸ ਦੇ ਚੂੜਾ ਪਾਇਆ ਹੋਇਆ ਸੀ, ਹਾਰ ਸ਼ਿੰਗਾਰ ਕੀਤਾ ਹੋਇਆ ਸੀ, ਪਰ ਇੱਕ ਬੰਦਾ ਉਸ ਦੇ ਨਾਲ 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 ਜਾ ਰਿਹਾ ਸੀ। ਉਹ ਕਦੇ ਉਸ ਔਰਤ ਤੋਂ ਅੱਗੇ ਹੋ ਜਾਂਦਾ ਸੀ, ਕਦੇ ਉਸ ਔਰਤ ਤੋਂ ਪਿੱਛੇ ਹੋ ਜਾਂਦਾ ਸੀ। ਔਰਤ ਉਸ ਤੋਂ ਪਰੇਸ਼ਾਨ ਲੱਗ ਰਹੀ ਸੀ। ਜਦੋਂ ਭੀੜ ਭਾੜ ਵਾਲਾ ਇਲਾਕਾ ਆਉਂਦਾ ਹੈ ਤਾਂ ਉਹ ਔਰਤ ਉੱਚੀ ਉੱਚੀ ਚੀਕਾਂ ਮਾਰਦੀ ਹੈ ਤੇ ਰੌਲਾ ਪਾਉਂਦੀ ਹੈ। ਤਾਂ ਜਦੋਂ ਉਸ ਔਰਤ ਦੀਆਂ ਚੀਕਾਂ ਸੁਣ ਕੇ ਲੋਕ ਉਹਨਾਂ ਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ ਨੇ ਤੇ ਉਸ ਤੋਂ ਪੁੱਛਦੇ ਨੇ ਕਿ ਕੀ ਹੋਇਆ, ਤਾਂ ਉਹ ਔਰਤ ਉਸ ਬੰਦੇ ਵੱਲ ਉਂਗਲ ਕਰਕੇ ਕਹਿੰਦੀ ਹੈ ਕਿ ਇਹ ਬੰਦਾ ਮੈਨੂੰ ਪਰੇਸ਼ਾਨ ਕਰ ਰਿਹਾ, ਮੈਨੂੰ ਛੇੜ ਰਿਹਾ। ਜਦੋਂ ਔਰਤ ਦੀ ਇੰਨੀ ਗੱਲ ਭੀੜ ਨੇ ਸੁਣੀ ਤਾਂ ਉਸ ਤੋਂ ਬਾਅਦ ਭੀੜ ਨੇ ਉਸ ਬੰਦੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਕਾਫੀ ਕੁੱਟਿਆ। ਕੁੱਟਣ ਤੋਂ ਬਾਅਦ ਜਦੋਂ ਉਹ ਬੰਦਾ ਰੋਣ ਲੱਗ ਗਿਆ ਤਾਂ ਭੀੜ ਨੇ ਉਸ ਨੂੰ ਛੱਡ ਦਿੱਤਾ ਤੇ ਉਸ ਨੂੰ ਪੁੱਛਿਆ ਕਿ ਤੂੰ ਔਰਤ ਨੂੰ ਪਰੇਸ਼ਾਨ ਕਿਉਂ ਕਰ ਰਿਹਾ ਸੀ, ਕਿਉਂ ਛੇੜ ਰਿਹਾ ਸੀ? ਤਾਂ ਉਹ ਬੰਦੇ ਨੇ ਜੋ ਗੱਲ ਕਹੀ, ਇਹ ਸੁਣ ਕੇ ਲੋਕ ਹੈਰਾਨ ਹੋ ਗਏ। ਤਾਂ ਉਸ ਬੰਦੇ ਨੇ ਕਿਹਾ ਕਿ ਉਹ ਔਰਤ ਕੋਈ ਗੈਰ ਔਰਤ ਨਹੀਂ ਸੀ, ਉਹ ਮੇਰੀ ਘਰ ਵਾਲੀ ਸੀ। ਮੇਰਾ ਉਸ ਨਾਲ ਅੱਠ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਉਸ ਤੋਂ ਬਾਅਦ ਜਦੋਂ ਭੀੜ ਨੇ ਉਸ ਔਰਤ ਦੀ ਤਲਾਸ਼ ਕੀਤੀ, ਉਹ ਉੱਥੇ ਨਹੀਂ ਸੀ, ਉਹ ਗਾਇਬ ਹੋ ਚੁੱਕੀ ਸੀ। ਤੇ ਸਭ ਸੋਚ ਰਹੇ ਸੀ ਕਿ ਉਹ ਔਰਤ ਗਈ ਤਾਂ ਗਈ ਕਿੱਥੇ। ਅੱਜ ਦੀ ਸੱਚੀ ਘਟਨਾ ਉਸ ਔਰਤ ਦੀ। ਉਹ ਔਰਤ ਕੌਣ ਸੀ, ਕਿੱਥੇ ਚਲੀ ਗਈ ਤੇ ਕਿਵੇਂ ਮਿਲੀ? ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ ਰਾਜਸਥਾਨ ਦੇ ਜ਼ਿਲ੍ਹਾ ਡੂੰਗਰਪੁਰ ਦੀ। ਇਸ ਦਾ ਇੱਕ ਥਾਣਾ ਸਾਂਗਬਾੜਾ, ਇਸ ਦੇ ਅਧੀਨ ਇੱਕ ਮੁੰਡਾ ਜਿਸ ਦਾ ਨਾਮ ਭਾਨੂ ਪ੍ਰਤਾਪ ਸੀ, ਉਸ ਦੀ ਉਮਰ ਪੈਂਤੀ ਸਾਲ ਸੀ, ਉਹ ਰਹਿੰਦਾ ਸੀ। ਉਸ ਦਾ ਵਿਆਹ ਨਹੀਂ ਹੋ ਰਿਹਾ ਸੀ, ਉਮਰ ਵੱਧ ਰਹੀ ਸੀ ਤੇ ਉਹ ਬੜਾ ਪਰੇਸ਼ਾਨ ਸੀ। ਉਸ ਨੇ ਬੜੇ ਲੋਕਾਂ ਨਾਲ ਆਪਣੇ ਵਿਆਹ ਦੀ ਗੱਲ ਕੀਤੀ ਪਰ ਉਸ ਦਾ ਵਿਆਹ ਨਹੀਂ ਹੋਇਆ। ਤਾਂ ਉਸ ਨੂੰ ਇੱਕ ਬੰਦਾ ਮਿਲਿਆ ਬੰਦੇ ਨੇ ਕਿਹਾ ਕਿ ਜੇ ਤੂੰ ਵਿਆਹ ਕਰਾਉਣਾ ਤਾਂ ਮੈਂ ਤੈਨੂੰ ਇੱਕ ਬੰਦੇ ਦੀ ਦੱਸ ਪਾਉਣਾ ਅੱਗੇ, ਤੂੰ ਉਸ ਨੂੰ ਮਿਲ, ਉਹ ਤੇਰਾ ਵਿਆਹ ਜ਼ਰੂਰ ਕਰਵਾਏਗਾ। ਤਾਂ ਭਾਨੂ ਪ੍ਰਤਾਪ ਉਸ ਬੰਦੇ ਕੋਲ ਜਾਂਦਾ ਹੈ, ਉਸ ਬੰਦੇ ਨੂੰ ਕਹਿੰਦਾ ਕਿ ਮੇਰੀ ਉਮਰ ਵੱਧ ਰਹੀ ਹੈ, ਮੇਰਾ ਵਿਆਹ ਕਰਵਾ ਦੇ। ਤਾਂ ਉਹ ਬੰਦੇ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰਾ ਵਿਆਹ ਕਰਵਾ ਦੇਵਾਂਗਾ। ਉਸ ਨੇ ਭਾਨੂ ਪ੍ਰਤਾਪ ਨੂੰ ਇੱਕ ਫੋਨ ਨੰਬਰ ਦਿੱਤਾ ਤੇ ਕਿਹਾ ਕਿ ਇੱਥੇ ਤੇਰਾ ਵਿਆਹ ਨਹੀਂ ਹੋਏਗਾ, ਇਹ ਫੋਨ ਨੰਬਰ ਇੱਕ ਔਰਤ ਹੈ ਗੁੱਡੀ ਬਰਮਨ, ਉਸ ਦਾ ਹੈ ਤੇ ਉਹ ਮੱਧ ਪ੍ਰਦੇਸ਼ ਦੇ ਵਿੱਚ ਰਹਿੰਦੀ ਹੈ, ਤੂੰ ਉਸ ਨਾਲ ਗੱਲ ਕਰ, ਉਹ ਤੇਰਾ ਵਿਆਹ ਜ਼ਰੂਰ ਕਰਵਾ ਦੇਵੇਗੀ। ਫੇਰ ਭਾਨੂ ਪ੍ਰਤਾਪ ਉਸ ਗੁੱਡੀ ਬਰਮਨ ਦੇ ਨਾਲ ਫੋਨ ਤੇ ਗੱਲ ਕਰਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੈਂ ਵਿਆਹ ਕਰਵਾਉਣਾ ਚਾਹੁੰਦਾ। ਤਾਂ ਗੁੱਡੀ ਬਰਮਨ ਨੇ ਕਿਹਾ ਕਿ ਤੂੰ ਟੈਨਸ਼ਨ ਨਾ ਲੈ, ਤੇਰਾ ਵਿਆਹ ਹੋ ਜਾਏਗਾ, ਤੈਨੂੰ ਪਹਿਲਾਂ ਪੰਜ ਹਜ਼ਾਰ ਰੁਪਇਆ ਐਡਵਾਂਸ ਦੇਣਾ ਪਏਗਾ ਤੇ ਉਸ ਤੋਂ ਬਾਅਦ ਮੈਂ ਤੈਨੂੰ ਕੁੜੀਆਂ ਦੀਆਂ ਫੋਟੋਆਂ ਭੇਜਾਂਗੀ, ਜੋ ਕੁੜੀ ਤੂੰ ਸਿਲੈਕਟ ਕਰੇਗਾ ਉਸ ਕੁੜੀ ਨਾਲ ਤੇਰੀ ਗੱਲਬਾਤ ਕਰਾਵਾਂਗੇ ਤੇ ਉਸ ਨੂੰ ਵੀ ਤੈਨੂੰ ਦਿਖਾਵਾਂਗੇ, ਜੇ ਰਿਸ਼ਤਾ ਪਸੰਦ ਆ ਗਿਆ ਤਾਂ ਤੁਹਾਡਾ ਵਿਆਹ ਕਰ ਦੇਵਾਂਗੇ। ਤੇ ਭਾਨੂ ਪ੍ਰਤਾਪ ਇਦਾਂ ਹੀ ਕਰਦਾ ਹੈ, ਗੁੱਡੀ ਬਰਮਨ ਨੂੰ ਪੰਜ ਹਜ਼ਾਰ ਰੁਪਇਆ ਪੇ ਕਰ ਦਿੰਦਾ ਹੈ ਤੇ ਗੁੱਡੀ ਬਰਮਨ ਉਸ ਨੂੰ ਕਹਿੰਦੀ ਹੈ ਕਿ ਜੇ ਤੇਰਾ ਵਿਆਹ ਹੋ ਗਿਆ, ਤੈਨੂੰ ਕੁੜੀ ਪਸੰਦ ਆ ਗਈ, ਕੁੜੀ ਨੇ ਤੈਨੂੰ ਪਸੰਦ ਕਰ ਲਿਆ, ਤਾਂ ਉਸ ਤੋਂ ਬਾਅਦ ਤੈਨੂੰ ਪੰਜਾਹ ਹਜ਼ਾਰ ਰੁਪਇਆ ਦੇਣਾ ਹੋਵੇਗਾ। ਤਾਂ ਭਾਨੂ ਪ੍ਰਤਾਪ ਨੇ ਕਿਹਾ ਕਿ ਠੀਕ ਹੈ। ਜਦੋਂ ਭਾਨੂ ਪ੍ਰਤਾਪ ਉਸ ਗੁੱਡੀ ਬਰਮਨ ਨੂੰ ਪੰਜ ਹਜ਼ਾਰ ਰੁਪਇਆ ਪਾਉਂਦਾ ਤਾਂ ਉਸ ਤੋਂ ਬਾਅਦ ਫਿਰ ਉਹ ਭਾਨੂ ਪ੍ਰਤਾਪ ਦੇ ਫੋਨ ਉੱਤੇ ਅੱਠ ਕੁੜੀਆਂ ਦੀਆਂ ਫੋਟੋਆਂ ਭੇਜਦੀ ਹੈ। ਫਿਰ ਭਾਨੂ ਪ੍ਰਤਾਪ ਉਹਨਾਂ ਫੋਟੋਆਂ ਨੂੰ ਦੇਖਦਾ ਹੈ, ਚੰਗੀ ਤਰ੍ਹਾਂ ਦੇਖਦਾ ਹੈ, ਤਾਂ ਉਹਨਾਂ ਵਿੱਚੋਂ ਇੱਕ ਕੁੜੀ ਸਿਲੈਕਟ ਕਰ ਲੈਂਦਾ ਹੈ ਤੇ ਉਸ ਕੁੜੀ ਤੇ ਟਿੱਕ ਲਾ ਕੇ ਗੁੱਡੀ ਬਰਮਨ ਨੂੰ ਭੇਜ ਦਿੰਦਾ ਹੈ ਕਿ ਮੈਨੂੰ ਇਹ ਕੁੜੀ ਪਸੰਦ ਹੈ, ਮੈਂ ਇਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਉਸ ਤੋਂ ਬਾਅਦ ਫਿਰ ਉਹ ਆਪਣੇ ਕੋਲ ਭਾਨੂ ਪ੍ਰਤਾਪ ਨੂੰ ਬੁਲਾਉਂਦੀ ਹੈ। ਇਹ ਸੀ ਸਮਦੜੀਆ ਮਾਲ, ਇਸ ਦੇ ਕੋਲ ਭਾਨੂ ਪ੍ਰਤਾਪ ਨੂੰ ਬੁਲਾਇਆ ਜਾਂਦਾ ਹੈ। ਭਾਨੂ ਪ੍ਰਤਾਪ ਕਹਿੰਦਾ ਕਿ ਮੈਂ ਆਪਣੇ ਇੱਕ ਦੋਸਤ ਜਿਸ ਦਾ ਨਾਮ ਬਰਿੰਦਰ ਹੈ ਉਸ ਨਾਲ ਆਵਾਂਗਾ, ਅਜੇ ਮੇਰੇ ਨਾਲ ਪਰਿਵਾਰਕ ਮੈਂਬਰ ਕੋਈ ਵੀ ਨਹੀਂ ਆਏਗਾ। ਤਾਂ ਗੁੱਡੀ ਬਰਮਨ ਕਹਿੰਦੀ ਹੈ ਕਿ ਠੀਕ ਹੈ। ਹੁਣ ਗਿਆਰਾਂ ਮਈ ਦੋ ਹਜ਼ਾਰ ਬਾਈ ਨੂੰ ਭਾਨੂ ਪ੍ਰਤਾਪ ਗੁੱਡੀ ਬਰਮਨ ਦੀ ਦੱਸੀ ਹੋਈ ਥਾਂ ਤੇ ਚਲਿਆ ਜਾਂਦਾ ਹੈ ਤੇ ਅੱਗੇ ਉਹੀ ਕੁੜੀ ਜੋ ਭਾਨੂ ਪ੍ਰਤਾਪ ਨੇ ਪਸੰਦ ਕੀਤੀ ਸੀ ਬੈਠੀ ਹੁੰਦੀ ਹੈ, ਜਿਸ ਦਾ ਨਾਂ ਕਾਜਲ ਚੌਧਰੀ ਸੀ। ਹੁਣ ਇਹ ਦੋਨੋਂ ਆਪਸ ਦੇ ਵਿੱਚ ਗੱਲਾਂ ਕਰਨ ਲੱਗਦੇ ਨੇ, ਇੱਕ ਦੂਜੇ ਬਾਰੇ ਜਾਣਨ ਲੱਗਦੇ ਨੇ, ਪਰ ਇੰਨੇ ਸਮੇਂ ਨੂੰ ਹੀ police ਦਾ ਹੂਟਰ ਵੱਜ ਜਾਂਦਾ ਹੈ, police ਦੀ ਗੱਡੀ ਆ ਜਾਂਦੀ ਹੈ। ਹੂਟਰ ਸੁਣਸਾਰ ਗੁੱਡੀ ਬਰਮਨ ਉੱਥੋਂ ਫਰਾਰ ਹੋ ਜਾਂਦੀ ਹੈ। ਪਰ ਜਦੋਂ ਕਾਜਲ ਚੌਧਰੀ ਉੱਥੋਂ ਭੱਜਣ ਲੱਗਦੀ ਹੈ ਤਾਂ ਉਸ ਦਾ ਹੱਥ ਭਾਨੂ ਪ੍ਰਤਾਪ ਫੜ ਲੈਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਆਪਾਂ ਤਾਂ ਵਿਆਹ ਕਰਵਾਵਾਂਗੇ, ਤੂੰ ਕਿੱਥੇ ਜਾਨੀ ਹੈ? ਤਾਂ police ਆ ਜਾਂਦੀ ਹੈ। police ਭਾਨੂ ਪ੍ਰਤਾਪ, ਵਰਿੰਦਰ ਤੇ ਕਾਜੋਲ ਚੌਧਰੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਆਉਂਦੀ ਹੈ ਰਾਜਸਥਾਨ ਦੇ ਜ਼ਿਲ੍ਹਾ ਡੂੰਗਰਪੁਰ ਦੇ ਥਾਣਾ ਸਾਂਗਬਾੜਾ 'ਚ। ਇਹ police ਟੀਮ ਦੇ ਵਿੱਚ S H O Surinder Solanki, sub inspector Sumendra, head constable Hari Singh, lady constable Hansa ਇਹ ਹੁੰਦੇ ਨੇ। ਜਦੋਂ ਹੁਣ ਇਹ ਥਾਣੇ ਦੇ ਵਿੱਚ ਆ ਜਾਂਦੇ ਨੇ ਤਾਂ ਐਸਐਚਓ ਸੁਰਿੰਦਰ ਸੋਲੰਕੀ ਭਾਨੂ ਪ੍ਰਤਾਪ ਅਤੇ ਵਰਿੰਦਰ ਨੂੰ ਕਹਿੰਦਾ ਹੈ ਕਿ ਹੁਣ ਤੁਸੀਂ ਆਪਣੇ ਅਸਲੀ ਰੂਪ ਦੇ ਵਿੱਚ ਆ ਜਾਓ, ਕਿਉਂਕਿ ਆਪਣਾ ਮਿਸ਼ਨ ਕੰਪਲੀਟ ਹੋ ਗਿਆ। ਕਿਉਂਕਿ ਜੋ ਭਾਨੂ ਪ੍ਰਤਾਪ ਸੀ ਤੇ ਵਰਿੰਦਰ ਸੀ, ਇਹ ਦੋਨੋਂ police ਦੇ ਹੀ ਮੁਲਾਜ਼ਮ ਸੀ। ਇਹਨਾਂ ਨੇ ਇਹ ਸਾਰਾ ਖੇਡ ਰਚਿਆ ਸੀ ਇਸ ਗੈਂਗ ਨੂੰ ਫੜਨ ਲਈ। ਦਰਅਸਲ ਇਹ ਕਹਾਣੀ ਐਦਾਂ ਸੀ ਕਿ ਸਾਂਗਬਾੜਾ ਥਾਣੇ ਦੇ ਅਧੀਨ ਪੈਂਦੇ ਪਿੰਡ ਜੋਧਾਪੁਰ ਦਾ ਰਹਿਣ ਵਾਲਾ ਪ੍ਰਕਾਸ਼ ਚੰਦ, ਜਿਸ ਦਾ ਵਿਆਹ ਨਹੀਂ ਹੋ ਰਿਹਾ ਸੀ, ਉਸ ਨੇ ਬੜੀ ਕੋਸ਼ਿਸ਼ ਕੀਤੀ ਪਰ ਉਸ ਨੂੰ ਕੋਈ ਵੀ ਰਿਸ਼ਤਾ ਨਾ ਆਇਆ। ਤਾਂ ਹੁਣ ਉਹ ਪਰੇਸ਼ਾਨ ਹੋ ਚੁੱਕਿਆ ਸੀ। ਉਹ ਹਰ ਇੱਕ ਕੋਲ ਆਪਣੇ ਰਿਸ਼ਤੇ ਦੀ ਗੱਲ ਕਰਦਾ ਪਰ ਕੋਈ ਵੀ ਉਸ ਦਾ ਰਿਸ਼ਤਾ ਨਾ ਕਰਾ ਸਕਿਆ। ਹੁਣ ਪ੍ਰਕਾਸ਼ ਚੰਦ ਨੂੰ ਇਹ ਲੱਗਾ ਕਿ ਮੇਰਾ ਵਿਆਹ ਨਹੀਂ ਹੋਵੇਗਾ, ਪਰ ਉਸ ਨੂੰ ਇੱਕ ਬੰਦਾ ਰਮੇਸ਼ ਜੈਨ ਮਿਲਿਆ। ਰਮੇਸ਼ ਜੈਨ ਨੇ ਉਸ ਨੂੰ ਕਿਹਾ ਕਿ ਤੇਰਾ ਵਿਆਹ ਤਾਂ ਹੋ ਜਾਏਗਾ ਪਰ ਇੱਥੇ ਨਹੀਂ ਹੋਵੇਗਾ। ਰਮੇਸ਼ ਜੈਨ ਨੇ ਪ੍ਰਕਾਸ਼ ਚੰਦ ਦੀ ਮੁਲਾਕਾਤ ਗੁੱਡੀ ਬਰਮਨ ਦੇ ਨਾਲ ਕਰਵਾਈ। ਤਾਂ ਇਹਨਾਂ ਦੀ ਡੀਲ ਹੋਈ ਪੰਜ ਲੱਖ ਰੁਪਏ 'ਚ ਕਿ ਪੰਜ ਲੱਖ ਰੁਪਇਆ ਲੱਗੇਗਾ ਤੇ ਤੇਰਾ ਵਿਆਹ ਹੋ ਜਾਏਗਾ। ਉਸ ਤੋਂ ਬਾਅਦ ਪ੍ਰਕਾਸ਼ ਚੰਦ ਨੂੰ ਕੁੜੀਆਂ ਦਿਖਾਈਆਂ ਗਈਆਂ, ਜਿਨ੍ਹਾਂ ਵਿੱਚੋਂ ਉਸ ਨੂੰ ਰੀਨਾ ਰਠੌਰ ਪਸੰਦ ਆ ਗਈ ਤੇ ਉਸ ਨੇ ਕਿਹਾ ਕਿ ਮੈਂ ਇਸ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤਾਂ ਫਿਰ ਪ੍ਰਕਾਸ਼ ਚੰਦ ਦਾ ਵਿਆਹ ਉਸ ਕੁੜੀ ਦੇ ਨਾਲ ਕਰਵਾਇਆ ਗਿਆ ਜਿਸ ਦਾ ਨਾਂ ਰੀਨਾ ਸੀ। ਵਿਆਹ ਦੇ ਵਿੱਚ ਜ਼ਿਆਦਾ ਲੋਕ ਸ਼ਾਮਲ ਨਹੀਂ ਹੋਏ, ਚੁੱਪ ਚਪੀਤੇ ਇਹ ਵਿਆਹ ਹੋਇਆ। ਵਿਆਹ ਤੋਂ ਸੱਤ ਦਿਨ ਬਾਅਦ, ਸੱਤ ਦਿਨ ਜ਼ਿੰਦਗੀ ਵਧੀਆ ਚੱਲੀ। ਉਹ ਰੀਨਾ ਇਸ ਪ੍ਰਕਾਸ਼ ਚੰਦ ਦੇ ਕੋਲ ਰਹੀ। ਸੱਤ ਦਿਨਾਂ ਬਾਅਦ ਰੀਨਾ ਨੇ ਪ੍ਰਕਾਸ਼ ਚੰਦ ਨੂੰ ਕਿਹਾ ਕਿ ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਤਾਂ ਪ੍ਰਕਾਸ਼ ਚੰਦ ਬਹੁਤ ਖੁਸ਼ ਸੀ ਕਿਉਂਕਿ ਉਸ ਦਾ ਵਿਆਹ ਮਸਾਂ-ਮਸਾਂ ਹੋਇਆ ਸੀ। ਉਸ ਨੇ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ। ਪ੍ਰਕਾਸ਼ ਚੰਦ ਰੀਨਾ ਨੂੰ ਲੈ ਕੇ ਆਪਣੇ ਸਹੁਰਿਆਂ ਵੱਲ ਚੱਲ ਪਿਆ।
ਰੀਨਾ ਨਵੀਂ ਵਿਆਹੀ ਸੀ, ਇਸ ਦੇ ਚੂੜਾ ਵਗੈਰਾ ਪਾਇਆ ਸੀ, ਹਾਰ ਸ਼ਿੰਗਾਰ ਕੀਤਾ ਹੋਇਆ ਸੀ। ਜਦੋਂ ਇਹ ਜਾ ਰਹੇ ਸੀ ਤਾਂ ਇੱਕ ਭੀੜ ਵਾਲੇ ਇਲਾਕੇ ਦੇ ਵਿੱਚ ਰੀਨਾ ਨੇ ਰੌਲਾ ਪਾ ਦਿੱਤਾ ਕਿ ਇਹ ਬੰਦਾ ਮੈਨੂੰ ਛੇੜ ਰਿਹਾ, ਮੈਨੂੰ ਪਰੇਸ਼ਾਨ ਕਰ ਰਿਹਾ। ਤੇ ਉਸ ਤੋਂ ਬਾਅਦ ਭੀੜ ਨੇ ਪ੍ਰਕਾਸ਼ ਚੰਦ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹ ਭੀੜ ਦਾ ਫਾਇਦਾ ਉਠਾ ਕੇ ਹੀ ਇਹ ਰੀਨਾ ਉੱਥੋਂ ਭੱਜ ਗਈ ਤੇ ਮੁੜ ਕੇ ਪ੍ਰਕਾਸ਼ ਚੰਦ ਦੇ ਹੱਥ ਨਹੀਂ ਆਈ। ਪ੍ਰਕਾਸ਼ ਚੰਦ ਦਾ ਵਿਆਹ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਹੁੰਦਾ ਹੈ ਤੇ ਅੱਠ ਦਿਨਾਂ ਬਾਅਦ ਰੀਨਾ ਉੱਥੋਂ ਭੱਜ ਜਾਂਦੀ ਹੈ। ਪ੍ਰਕਾਸ਼ ਚੰਦ ਆਪਣੀ ਘਰਵਾਲੀ ਦੀ ਬੜੀ ਤਲਾਸ਼ ਕਰਦਾ, ਪਰ ਉਸ ਨੂੰ ਘਰਵਾਲੀ ਨਹੀਂ ਮਿਲਦੀ। ਆਖਰ ਉਹ ਸਾਂਗਵਾੜਾ ਥਾਣੇ ਦੇ ਵਿੱਚ ਬਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਰਿਪੋਰਟ ਦਰਜ ਕਰਵਾਉਂਦਾ ਹੈ ਤੇ ਜਦੋਂ ਉਹ ਰਿਪੋਰਟ ਦਰਜ ਕਰਵਾਉਂਦਾ ਹੈ, ਉਸ ਤੋਂ ਬਾਅਦ ਭਾਨੂ ਪ੍ਰਤਾਪ ਐਸ ਐਚ ਓ ਸਾਹਿਬ ਨੂੰ ਕਹਿੰਦਾ ਕਿ ਆਪਾਂ ਇਸ ਗੈਂਗ ਨੂੰ ਐਦਾਂ ਫੜ ਸਕਦੇ ਹਾਂ। ਤੇ ਫਿਰ ਇਹਨਾਂ ਨੇ ਇਹ ਸਾਰੀ ਪਲਾਨਿੰਗ ਕੀਤੀ ਤਾਂ ਇਹ ਕਾਜਲ, ਜੋ ਪਹਿਲਾਂ ਆਪਣਾ ਨਾਂ ਰੀਨਾ ਰੱਖ ਕੇ ਪ੍ਰਕਾਸ਼ ਚੰਦ ਦੇ ਨਾਲ ਵਿਆਹ ਕਰਾ ਚੁੱਕੀ ਸੀ, ਇਹ police ਦੇ ਹੱਥ ਆਉਂਦੀ ਹੈ ਤੇ police ਇਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਇਹ ਦੱਸਦੀ ਹੈ ਕਿ ਮੇਰੀ ਬੱਤੀ ਸਾਲਾਂ ਦੀ ਉਮਰ ਹੈ ਤੇ ਮੈਂ ਹੁਣ ਤੱਕ ਬੱਤੀ ਵਿਆਹ ਕਰਾ ਚੁੱਕੀ ਹਾਂ ਤੇ ਇਹ ਮੇਰਾ ਤੇਤੀਵਾਂ ਵਿਆਹ ਸੀ ਤੇ ਮੈਂ ਜਿੱਥੇ ਵੀ ਵਿਆਹ ਕਰਵਾਉਣੀ ਹੈ ਉੱਥੇ ਸੱਤ ਦਿਨਾਂ ਤੋਂ ਵੱਧ ਨਹੀਂ ਰਹਿੰਦੀ ਤੇ ਸੱਤ ਦਿਨਾਂ ਤੋਂ ਬਾਅਦ ਜਦੋਂ ਮੈਨੂੰ ਮੌਕਾ ਮਿਲਦਾ ਮੈਂ ਉਸ ਘਰ ਦੇ ਵਿੱਚੋਂ ਗਹਿਣੇ ਨਗਦੀ ਲੈ ਕੇ ਫਰਾਰ ਹੋ ਜਾਂਦੀ ਹਾਂ। ਸੋ ਇਹ ਗੱਲ ਸੁਣ ਕੇ police ਵੀ ਹੈਰਾਨ ਸੀ। ਇਸ ਔਰਤ ਨੇ ਅਲੱਗ-ਅਲੱਗ ਨਾਮਾਂ ਤੇ ਆਪਣੇ ਪਹਿਚਾਣ ਪੱਤਰ ਵੀ ਬਣਾਏ ਹੋਏ ਸੀ। ਇਹ ਸਾਰੀ ਟੀਮ ਲੋਕਾਂ ਨੂੰ ਐਦਾਂ ਹੀ ਠੱਗਦੀ ਤੇ ਇਹਨਾਂ ਦੇ ਉੱਤੇ ਕਈ ਥਾਣਿਆਂ ਦੇ ਵਿੱਚ ਐਫ ਆਈ ਆਰ ਦਰਜ ਨੇ, ਪਰ ਕਈ ਲੋਕ ਆਪਣੀ ਬਦਨਾਮੀ ਕਰਕੇ ਤੇ ਡਰ ਕਰਕੇ ਰਿਪੋਰਟ ਨਹੀਂ ਵੀ ਲਿਖਾਉਂਦੇ, ਪਰ ਫਿਰ ਵੀ ਇਸ ਕੁੜੀ ਦੇ ਨਾਂ ਤੇ ਕਈ ਥਾਣਿਆਂ ਦੇ ਵਿੱਚ ਐਫ ਆਈ ਆਰਾਂ ਦਰਜ ਨੇ। ਤੇ police ਨੂੰ ਪਤਾ ਲੱਗਿਆ ਕਿ ਇਹ ਸਾਰੀ ਟੀਮ ਲੋੜਵੰਦ ਲੋਕਾਂ ਨੂੰ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਕਈ ਕਈਆਂ ਦੀ ਉਮਰ ਵੱਧ ਜਾਂਦੀ ਹੈ, ਕਈ ਤਲਾਕਸ਼ੁਦਾ ਹੁੰਦੇ ਨੇ ਤੇ ਕਈਆਂ ਦਾ ਕਿਸੇ ਹੋਰ ਕਾਰਨ ਵਿਆਹ ਨਹੀਂ ਹੁੰਦਾ, ਉਹਨਾਂ ਨੂੰ ਇਹ ਨਿਸ਼ਾਨਾ ਬਣਾਉਂਦੇ ਨੇ ਤੇ ਧੋਖੇ ਦੇ ਨਾਲ ਉਹਨਾਂ ਦੀ ਲੁੱਟ ਕਰਦੇ ਨੇ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਹਮੇਸ਼ਾ ਜਾਗਦੇ ਰਹੋ, ਕਿਉਂਕਿ ਜਦੋਂ ਕਿਸੇ ਨਾਲ ਠੱਗੀ ਹੁੰਦੀ ਹੈ ਤਾਂ ਉਸ ਬੰਦੇ ਨੂੰ ਕੋਈ ਨਾ ਕੋਈ ਲਾਲਚ ਜ਼ਰੂਰ ਦਿੱਤਾ ਜਾਂਦਾ ਹੈ ਜਾਂ ਉਸ ਨੂੰ ਡਰਾਇਆ ਜਾਂਦਾ ਹੈ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਸਾਰੀ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।